ਸੌਤੋਂ ਵੱਡਾ ਜਿਹੜਾ ਤਸ਼ੱਦਦ ਹੋ ਰਿਹਾ ਸਿੱਖਾਂ ਦੇ ਨਾਲ ਹੀ ਹੋ ਰਿਹਾ ਉਹ ਹੋ ਕਿਉਂ ਰਿਹਾ ਅਸੀਂ ਕਹਨੇ ਮੋਦੀ ਮਾੜਾ ਮੈਂ ਕਹਿੰਦਾ ਬਿਲਕੁਲ ਮੋਦੀ ਮਾੜਾ ਨਹੀਂ ਹੈਗਾ ਸੁਣ ਲੋ ਕਿਉਂ ਨਹੀਂ ਮਾੜਾ ਹੈਗਾ ਕਿਉਂਕਿ ਜੋ ਮੋਦੀ ਦਾ ਏਜੰਡਾ ਹੈ ਜੋ ਆਪਣੇ ਲੋਕਾਂ ਲਈ ਉਹ ਕਰ ਰਿਹਾ ਉਹ ਕਰ ਰਿਹਾ ਹੈ ਪਰ ਸਵਾਲ ਇੱਥੇ ਖੜਾ ਕੀ ਹੁੰਦਾ ਸਵਾਲ ਇਹ ਖੜਾ ਹੁੰਦਾ ਵੀ ਜੇ ਸਾਡੇ ਸਿੱਖਾਂ ਨਾਲ ਤਸ਼ੱਦਦ ਹੋ ਰਿਹਾ ਉਹਦਾ ਕਾਰਨ ਇਹ ਹੈ ਕਿ ਅਸੀਂ ਆਪਾਂ ਆਪਣੇ ਵਿੱਚ ਹਾਤੀ ਮਾਰੀਏ ਥੋੜੀ ਜੀ ਆਪਣੇ ਵਿੱਚ ਹਾਤੀ ਬੰਦਾ ਕੀ ਮਾਰੀਏ ਕਿ ਅਸੀਂ ਸਭ ਤੋਂ ਪਹਿਲਾਂ ਆਪਾਂ ਆਪਣੇ ਦਾ ਲੱਤਾਂ ਖੇਦਦੇ ਹਾਂ ਸਭ ਤੋਂ ਪਹਿਲਾਂ ਸਿੱਖ ਸਿੱਖ ਦਾ ਵਿਰੋਧ ਕਰਦਾ ਅੱਜ ਜੇ ਅੰਮ੍ਰਿਤਪਾਲ ਵਰਗੇ ਵੀਰ ਸਾਡੇ ਜੇਲ੍ਹਾਂ ਦੇ ਵਿੱਚ ਬੈਠੇ ਨੇ ਉਹਦਾ ਬੈਠਣ ਦਾ ਕਾਰਨ ਕੀ ਹੈ ਕਾਰਨ ਇਹ ਹੈ ਕਿ ਸਾਡੇ ਆਪਣੇ ਲੋਕ ਨੇ ਆਪਣੇ ਲੋਕਾਂ ਕਰਕੇ ਜੇਲ੍ਹ ਦੇ ਵਿੱਚ ਬੈਠਾ ਜੇ ਸਾਡੇ ਨੌਜਵਾਨ ਆ ਜੇਲ੍ਹਾਂ ਦੇ ਵਿੱਚ ਬੈਠੇ ਨੇ ਸਾਡੇ ਆਪਣੇ ਲੋਕਾਂ ਕਰਕੇ ਜੇਲ੍ਹਾਂ ਦੇ ਵਿੱਚ ਬੈਠੇ ਨੇ ਸਭ ਤੋਂ ਵੱਧ ਵਿਰੋਧ ਜੇ ਅੰਮ੍ਰਿਤਪਾਲ ਪੰਜਾਬ ਨੂੰ ਬਚਾਉਣ ਲਈ ਆਇਆ ਨੌਜਵਾਨ ਉੱਠੇ ਪੰਜਾਬ ਨੂੰ ਬਚਾਉਣ ਲਈ ਸਭ ਤੋਂ ਵੱਧ ਦੁੱਖ ਕਿੰਨਾ ਨੂੰ ਹੋਇਆ ਦੱਸੋ ਸਭ ਤੋਂ ਵੱਡੋ ਸਾਡੇ ਪੰਥ ਕਾਗੋ ਨੂੰ ਸਾਡੇ ਪੰਥ ਦੇ ਲੋਕਾਂ ਨੂੰ ਹੋਇਆ ਕਿ ਨਹੀਂ ਹੋਇਆ ਫਿਰ ਅਸੀਂ ਕਹਨੇ ਆ ਵੀ ਸਾਡੇ ਇਹਨਾਂ ਨੂੰ ਅਸੀਂ ਕੁਰਸੀਆਂ ਤੇ ਬਿਠਾਈ ਬੱਠਿਆ ਸਭ ਤੋਂ ਪਹਿਲਾਂ ਅਸੀਂ ਦੁਸ਼ਮਣ ਹੀ ਨਹੀਂ ਪਛਾਣ ਲਿਆ ਸਾਡਾ ਦੁਸ਼ਮਣ ਕੌਣ ਹੈ ਅਸੀਂ ਆਫਤ ਦੇ ਵਿੱਚ ਲੜੀ ਜਾਂਦੇ ਆ ਉਹ ਕਹਿੰਦਾ ਉਹ ਮਾਰਾ ਉਹ ਕਹਿੰਦਾ ਉਹ ਮਾਰਾ ਸਾਡਾ ਦੁਸ਼ਮਣ ਕੌਣ ਹੈ ਸਾਡੀ ਦੁਸ਼ਮਣ ਹੈ ਜਿਆ ਰਾਜ ਕਰਤਾ ਸ੍ਰੇਣੀ ਜਿਹੜੇ ਰਾਜ ਕਰ ਰਹੇ ਨੇ ਸਾਡੇ ਦੁਸ਼ਮਣ ਉਹ ਨਹੀਂਗੇ ਅਸੀਂ ਕੁਝਵਾਂ ਨੂੰ ਪਛਾਣ ਨਹੀਂ ਸਕਦੇ ਸਭ ਤੋਂ ਵੱਧ ਜੋਰ ਅਸੀਂ ਆਪਣੇ ਲੋਕਾਂ ਨੇ ਆਪ ਦੇ ਵਿੱਚ ਲੜਨ ਤੇ ਲਾਏ ਹੋਇਆ ਸਾਡਾ ਇੱਕ ਵੀ ਸ਼ਬਦ ਅਸੀਂ ਆਪਣੇ ਲੋਕਾਂ ਦੇ ਵਿਰੁੱਧ ਨਹੀਂ ਕੱਢਦੇ ਜਿੱਦਣ ਦੀ ਮੈਨੂੰ ਸਮਝ ਆਈ ਹੈ 2-3 ਸਾਲ ਦੀ ਲੱਖਾਂ ਬਾਈ ਬੈਠਾ ਲੱਖੇ ਬਾਈ ਮੇਰੇ ਵਿਚਾਰ ਸਾਂਝੇ ਕਰਦਾ ਹੁੰਦਾ ਹਰ ਟਾਈਮ ਇਹ ਕਹਿੰਦਾ ਹੁੰਦਾ ਵੀ ਜਿਹੜੇ ਵੀ ਲੋਕ ਲੜ ਰਹੇ ਨੇ ਆਪਣੇ ਪੰਜਾਬ ਲਈ ਲੜ ਰਹੇ ਨੇ ਆਪਣੀ ਮਿੱਟੀ ਲਈ ਲੜ ਰਹੇ ਨੇ ਅਸੀਂ ਉਹਨਾਂ ਦਾ ਵਿਰੋਧ ਬਿਲਕੁਲ ਨਹੀਂ ਕਰਨਾ ਇਸ ਕਰਕੇ ਸਭ ਤੋਂ ਵੱਡਾ ਦਿਖਾਤ ਇਹ ਹੈ ਕਿ ਜਿਹੜਾ ਜੰਮਰਤਪਾਲ ਵਰਗੇ ਜ਼ਿਲ੍ਹਿਆਂ ਦੇ ਵਿੱਚ ਬੈਠੇ ਨੇ ਸਾਡੇ ਆਹੀ ਲੋਕਾਂ ਕਰਕੇ ਜਿਹੜੇ ਸਾਡੇ ਪੰਥ ਦੇ ਨਾਂ ਤੇ ਵੋਟਾਂ ਸਭ ਤੋਂ ਵੱਧ ਵਟੋਰਦੇ ਰਹੇ ਨੇ ਉਹਨਾਂ ਨੇ ਕਰਕੇ ਜ਼ਿਲ੍ਹਿਆਂ ਦੇ ਵਿੱਚ ਬੈਠੇ ਨੇਗੇ ਉਹ ਕਿਉਂ ਨਹੀਂ ਲੋਕ ਵਿਰੋਧ ਕਰਦੇ ਉਹਨਾਂ ਨੂੰ ਪਤਾ ਹੈ ਵੀ ਸਾਡੇ ਕੁਰਸੀਆਂ ਜਾਣ ਗਿਆ ਕੁਰਸੀਆਂ ਲਜਾੜਨੇ ਭਾਜਪਾ ਦੇ ਲਜਾੜਨੇ ਹੁਣ ਮੋਦੀ ਮੈਂ ਮੋਦੀ ਨੂੰ ਕਿਉਂ ਚੰਗਾ ਕਹਾ ਮੋਦੀ ਨੂੰ ਮੈਂ ਇਸ ਕਰਕੇ ਚੰਗਾ ਕਹਾ ਜੋ ਦਾ ਅਜੰਡਾ ਛੋਕ ਕਰਨਾ ਚਾਹੁੰਦੇ ਨੇ ਜੋ ਆਰਐਸਐਸ ਦਾ ਅਜੰਡਾ ਜੋ ਹਿੰਦੂਤਵ ਦਾ ਅਜੰਡਾ ਉਹ ਤੇ ਪੂਰਾ ਠੋਕ ਕੇ ਪਰਾ ਦੇ ਰਹੇ ਹੋ ਪਰ ਜਿਹੜਾ ਸਾਡਾ ਆ ਸਾਡੇ ਦੁਕਾਨ ਤੇ ਬੜਾ ਕਿਉਂ ਆ ਜਿਹੜੇ ਸਿਰ ਤੇ ਪੱਗਾਂ ਬਨ ਕੇ ਸਾਡੀ ਗੱਲ ਨੂੰ ਨਾ ਕਹਿੰਦੇ ਸੀ ਪੰਜ ਕਾਗੂ ਸਿੱਖ ਦੇ ਸਿੱਖਾਂ ਦੇ ਬੜਾ ਮੋਰੀ ਹੋ ਕੇ ਲੜਾਈਆਂ ਲੜਨ ਵਾਲਿਆਂ ਉਹ ਸਿੱਖਾਂ ਦੇ ਸਭ ਤੋਂ ਵੱਧ ਪਿੱਠ ਦੇ ਵਿੱਚ ਫਰਾ ਉਹਨਾਂ ਨੇ ਮਾਰਿਆ ਹੋਇਆ ਦੁਨੀਆ ਨੂੰ ਪੂਰੇ ਬਾਲਟ ਨੂੰ ਸਾਰੀ ਦੁਨੀਆ ਨੂੰ ਪਤਾ ਕਿ 2% ਵਾਲੇ ਇਹਨਾਂ ਨੇ ਕਿੱਡੀਆਂ ਮਡੀਆਂ ਕੁਰਬਾਨੀਆਂ ਲਈਆਂ ਅੱਜ ਉਹ ਕੁਰਬਾਨੀਆਂ ਸਾਰੀਆਂ ਸਾਡੇ ਪੰਜ ਕਾਗੂ ਰੋਲੀ ਕਰੇ ਜਾਂਦੇ ਨੇ ਛੇ ਤੁਸੀਂ ਇੱਕੋ ਹੀ ਗੱਲ ਕਹਿਣਾ ਸੀ ਮਾਲਵੇ ਵਾਲਿਆਂ ਅਸੀਂ ਕਿਉਂ ਆ ਜਨਰਲ ਧੌਣ ਦੇ ਵਿੱਚ ਸਭ ਤੋਂ ਵੱਡਾ ਸੀ ਨਈ ਕਿਹੜੀ ਧੌਣ ਦੇ ਵਿੱਚ ਨਾ ਕਿਲਾ ਸੀ ਕੱਢ ਕੇ ਰੱਖ ਜਾਣਾ ਅਸੀਂ ਇਹਨਾਂ ਨੂੰ ਕਿਉਂ ਇਹਨਾਂ ਨੂੰ ਫਿੱਟ ਲੈਣੇ ਆ ਇਹਦਾ ਕਾਰਨ ਇੱਕ ਹੈ ਅਸਤਾ ਹੁਣ ਆਉਣ ਵਾਲੇ ਜਨਰਲ ਵਿੱਚ ਮੈਂ ਕਹਿ ਕੇ ਵੀ ਜਾਣਾ ਇਸ 스테ਜ ਤੋਂ ਕਿ ਆਉਣ ਵਾਲੇ ਜਨਰਲ ਵਿੱਚ ਇਹਨਾਂ ਦੇ ਐਮਐਲਏ ਨੂੰ ਘੇਰਨਾ ਪੈਣਾ ਇਹਨਾਂ ਦੇ ਮਿਨਿਸਟਰ ਨੂੰ ਘੇਰਨਾ ਪੈਣਾ ਇਹਨਾਂ ਨੇ ਘੜ ਘੇਰਨੇ ਪੈਣਾ ਫੇਰ ਕਿੱਥੇ ਜਾ ਕੇ ਮਸਲਾ ਹੱਲੂ ਐ ਮਸਲਾ ਹੱਲ ਨਹੀਂ ਹੁੰਦਾ ਮੈਂ ਪੰਜਾਬ ਗਵਰਨਮੈਂਟ ਨੂੰ ਪੰਜਾਬ ਸਰਕਾਰ ਨੂੰ ਇੱਥੋਂ ਥੋਕ ਕੇ ਗੱਲ ਕਹਿਣਾ ਵੀ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਸਲਾ ਨਹੀਂ ਹੱਲ ਹੋਊਗਾ ਤਾਂ ਅਸੀਂ ਸੀਐਮ ਦੀ ਕੋਠੀ ਵੀ ਘੇਰਾਂਗੇ ਐਮਐਲਏ ਨੂੰ ਵੀ ਘੇਰਾਂਗੇ ਉਹ ਇੱਥੇ ਆ ਨਹੀਂ ਹੈਗਾ ਵੀ ਆ ਹੁਣ ਜਿਵੇਂ ਸਰਿਆਮੀ ਤੁਰੇ ਫਿਰਨਗੇ ਗੱਲਾਂ ਪੰਜਾਬ ਦੀਆਂ ਕਰਨੀਆਂ ਗੱਲਾਂ ਪੱਤ ਦੀਆਂ ਕਰਨੀਆਂ ਤੇ ਸਾਡੇ ਨੌਜਵਾਨਾਂ ਤੇ ਬੋਲਣ ਨੂੰ ਕਾਹ ਨਹੀਂ ਹੈਗੇ ਯਾਰੋ ਆਉਣ ਵਾਲੇ ਕਨਰ ਵਿੱਚ ਇਹਨਾਂ ਨੇ ਐਮਐਲ ਨੇ ਘਰ ਘੇਰਨੇ ਆ ਆ ਜਿਹੜੇ ਬਣੇ ਫੁੱਤਲੇ ਜਿਹੜੇ ਮਿੰਟਰੀ ਬਣੇ ਫੁੱਤਲੇ ਨੇ ਘਰ ਘੇਰਮਿਆ ਗੱਲ ਕਰਦਾ ਭਗਵਾਨਤਮਨ ਬਣ ਕੇ ਸਿਰ ਤੇ ਬੱਜ ਮੈਂ ਸਿੱਖਾਂ ਦਾ ਪਰ ਸਿੱਖਾਂ ਦੀ ਗੱਲ ਕਿਉਂ ਨਹੀਂ ਕੀਤੀ ਜਾਂਦੀ ਅਸੀਂ ਗਲਤੀ ਕਿੱਥੇ ਕਰਤੀ ਇਹ ਜੀ ਦੱਸੋ ਜੇ ਅੰਬਰਪਾਲ ਨੇ ਨਸ਼ੇ ਸ਼ਾਹਨ ਦੀ ਗੱਲ ਕੀਤੀ ਪਾਥਰੇ ਨਾਲ ਜੋੜਨ ਦੀ ਗੱਲ ਕੀਤੀ ਐਨਐਸਐਮ ਨਹੀਂ ਲੱਗਿਆ ਐਮੀਟੀ ਨੂੰ ਕਰਦੇ ਜੇਲੇ ਦੇ ਵਿੱਚ ਚਲੇ ਗਏ ਸਭ ਮੇਲੇ ਹੋਏ ਨੇਗੇ ਪਤਾ ਜੋ ਦਿੱਲੀ ਕਹਿੰਦੀ ਆ ਉਹ ਦਿੱਲੀ ਇੱਥੇ ਸਭ ਕੁਝ ਤੇ ਸਾਡੇ ਲਾਗੂ ਹੁੰਦਾ ਹੈ ਪਤਾ ਵੀ ਸਾਡੀ ਸਿਆਮ ਦੀ ਕੁਰਸੀ ਜਾਊਗੀ ਪਤਾ ਵੀ ਸਾਡੀਆਂ ਜਿਹੜੀਆਂ ਹੁਣ ਐਮਐਲਏ ਬਣਦੇ ਕਿਵੇਂ ਨੇਗੇ ਐਮਐਲਏ ਇੱਕ ਲੋਕ ਹੁੰਦੇ ਨੇਗੇ ਲੋਕਾਂ ਦੀ ਗੱਲ ਕਰਨ ਵਾਲੇ ਸਭ ਤੋਂ ਵੱਧ ਜਿੰਨਾਂ ਨੂੰ ਵੀ ਟਿਕਟ ਮਿਲਣੀ ਆ ਜਿਹੜੇ ਮinistr ਬਣਨੇ ਆ ਜਿਹੜੇ ਵੀ ਐਮਪੀ ਬਣਨੇ ਆ ਜੋ ਦਿੱਲੀ ਦੀ ਰਾਣੀ ਕਹਿੰਦੀ ਆ ਜੋ ਦਿੱਲੀ ਦੇ ਲੋਕ ਕਹਿੰਦੇ ਨੇਗੇ ਜੋ ਦਿੱਲੀ ਦੇ ਘਾਟ ਨਿੱਤਿਆ ਘੜ ਘੜ ਇੱਥੇ ਭੇਜਦੇ ਨੇਗੇ ਉਹ ਤਾਂ ਐਮਐਲਏ ਤਲਬੇ ਚੜ ਚੜ ਕੇ ਬਣਦੇ ਨੇ ਉਹਦੀ ਆਵਾਜ਼ ਵੀ ਨਿਕਲਦੀ ਨਹੀਂ ਤੇ ਉਹਦੇ ਖਿਲਾਫ ਅਸੀਂ ਬੋਲ ਪੀਏ ਤੇ ਇਸ ਕਰਕੇ ਵੀਰੋ ਆਪਣੇ ਨਾਲ ਦੁਸ਼ਮਣਾਂ ਦੀ ਪਛਾਣ ਕਰੋ ਆ ਜਿਹੜੇ ਵੀ بڑے ਫਿਰਦੇ ਨੇ ਕਿ ਪੰਥਕਾਉਣ ਵਾਲੇ ਜਿੰਨੀਆਂ ਵੀ ਪਾਰਟੀਆਂ ਲੱਗੀਆਂ ਕਹਿੰਦੇ ਪੰਜਾਬ ਬਚਾਉਣਾ ਪੰਜਾਬ ਆਣ ਜਾ ਕੇ ਬਚੂਗਾ ਪੰਜਾਬ ਆਣ ਬਚੂਗਾ ਗੱਲ ਕਰੋ ਸਾਡੇ ਜਿਹੜੇ ਜਿਲ੍ਹਾਂਾਂ ਦੇ ਵਿੱਚ ਬੈਠੇ ਨੇ 28 28 ਸਾਰੇ ਜਿਲ੍ਹਾਂਾਂ ਦੇ ਵਿੱਚ ਬੈਠੇ ਨੇਗੇ ਤੇ ਜਿਹੜੇ ਹੁਣ ਸਾਡੇ ਡਿਗਰੂ ਕਰਦੇ ਜਿਲ੍ਹਾਂਾਂ ਦੇ ਵਿੱਚ ਬੈਠੇ ਨੇ ਇਹਨਾਂ ਨੂੰ ਪੰਜਾਬ ਲਿਆਉਣ ਦੀ ਗੱਲ ਕਰੋ ਮਾਸ ਸਿੱਧਾ ਚੱਲਦਾ ਹੁੰਦਾ ਆਣ ਪੂਰਾ ਜਿਹੜਾ ਹੁਣ ਮਰੀ ਅੱਜ ਵਾਲੀ ਗੱਲ ਸਰਕਾਰਾਂ ਨੂੰ ਪੂਰੀ ਚੁਗਦੀ ਹੈ ਸਾਡਾ ਕਿਉਂਕਿ ਇਹ ਐਲਾਨ ਹੁੰਦਾ ਵੀ ਇਸ ਤਾਂ ਉਹਨਾਂ ਨੂੰ ਘੇਰਨਾ ਹੈ ਅਜੇ ਤੱਕ ਘੇਰ ਕੇ ਸਵਾਲ ਕਰਨਿਆ ਅਸੀਂ ਨਹੀਂ ਪਿੰਡਾਂ ਦੇ ਵਿੱਚ ਬਣ ਦੇਣਾ ਸਿੱਧੀ ਜੀ ਸਪਸ਼ਟ ਜੀ ਕਹਾਣੀ ਐ ਇੱਥੋਂ ਕੋਈ ਚੰਗਾ ਆਉਣ ਵਾਲੇ ਦਿਨਾਂ ਦੇ ਵਿੱਚ ਐਲਾਨ ਕਰਿਓ ਮੈਂ ਬੜਾ ਸੁਆਣੇ ਲੈਂਦਾ ਇਹੀ ਐਲਾਨ ਹੋਵੇ ਨਹੀਂ ਤਾਂ ਜਿੰਨਾ ਟਾਈਮ ਮਰਜ਼ੀ ਧਰਨੇ ਦੇ ਉੱਪਰ ਬੈਠੇ ਰਹੋ ਸਾਡਾ ਜਿਹੜਾ ਅੰਦੋਲਨ ਪਿਛਲੇ ਦਿਨਾਂ ਦੀ ਤੁਸੀਂ ਦੇਖਿਆ ਅਸੀਂ ਜਾ ਕੇ ਸਿੱਧੀ ਸੀਐਮ ਨੂੰ ਕਹਿੰਦੇ ਵੀ ਅੱਜ ਤੱਕ ਕੋਠੀ ਘੇਰਾਂਗੇ ਵਾ ਸਿੱਧੀ ਗੱਲ ਐ ਸਪਸ਼ਟ ਸਵਾਲ ਹੋਣੇ ਚਾਹੀਦੇ ਨੇ ਫੇਰ ਕਿਤੇ ਮਸਲਾ ਜਾ ਕੇ ਹੱਲੂ ਇੱਥੇ ਵੀ ਸਾਡੇ ਐਮਪੀ ਸਾਹਿਬਾ ਹੋਣਗੇ 13 ਐਮਪੀ ਨੇ 17 ਸਤਰਾਜਾ ਸਾਹਿਬ ਮੈਂਬਰ ਨੇ 117 ਐਮਐਲਏ ਨੇਗੇ ਕਿਸੇ ਦਾ ਮੂੰਹ ਟੁੱਟ ਜੇ ਕੋਈ ਵੀ ਥੋੜੀ ਗੱਲ ਕਰਨ ਨੂੰ ਤਿਆਰ ਨਹੀਂ ਸਭ ਤੋਂ ਵੱਧ ਵੋਟਾਂ ਇੱਥੇ ਪੰਜਾਬ ਦੇ ਵਿੱਚ ਸਿੱਖਾਂ ਦੀਆਂ ਨੇ ਮੋਦੀ ਦਾ ਭਾਈ ਸਹੀ ਝੰਡਾ ਉਹ ਸਹੀ ਆਪਣੇ ਤਰੀਕੇ ਨਾਲ ਚੱਲ ਰਿਹਾ ਹੈ ਉਹ ਕਹਿੰਦਾ ਵੀ ਮੇਰੇ ਮੈਂ ਆਪਣੀ ਆਰਐਸ ਦਾ ਜੋ ਵਿਚਾਰਧਾਰਾ ਮੈਂ ਉਹ ਤੇ ਗੱਲ ਕਰਨੀ ਆ ਪਰ ਇੱਥੇ ਗੱਲ ਸਿੱਖਾਂ ਦੀ ਕਰਨੀ ਕਿਸੇ ਵੀ ਟੋਡੇ ਹੱਕ ਦੇ ਵਿੱਚ ਕੋਈ ਵੀ ਜਿਹੜੀ ਰਾਜ ਕਰਤਾ ਸ੍ਰੇਣੀਆਂ ਕੋਈ ਵੀ ਨਹੀਂ ਬੁੱਕ ਤਰਿਆ ਇਸ ਟਾਈਮ ਕੋਈ ਵੀ ਕੋਈ ਵਿਧਾਨ ਸਭਾ ਦੇ ਵਿੱਚ ਬੋਲਣ ਨੂੰ ਤਿਆਰ ਨਹੀਂ ਕੋਈ ਲੋਕ ਸਭਾ ਦੇ ਵਿੱਚ ਬੋਲਣ ਨੂੰ ਤਿਆਰ ਨਹੀਂ ਇੱਥੇ ਬੈਠੇ ਧਰਨਾ ਲਾਈ ਜੰਨੇ ਆ ਇੰਨਾ ਟਾਈਮ ਲੰਮਾ ਸਮਾਂ ਜੇਲ੍ਹ ਦੇ ਵਿੱਚ ਜਾਣ ਦਾ ਕੀ ਕਾਰਨ ਹੈ ਕਿ ਤੁਸੀਂ ਲੋਕ ਕਿੱਥੇ ਵੀ ਹੋਏ ਤੁਸੀਂ ਲੋਕ ਇੱਕ ਮੁੱਠ ਹੋ ਕੇ ਲੜੇ ਨਹੀਂ ਮੈਂ ਇੱਥੇ ਕਈ ਚਿਹਰੇ ਮੇਰੇ ਅੱਖਾਂ ਦੇ ਵਿੱਚ ਬੈਠੇ ਨੇ ਮੈਂ ਕਦੇ ਵੀ ਸਾਡੇ ਭਰਾਵਾਂ ਦੇ ਵਿਰੁੱਧ ਅਸੀਂ ਆਵਾਜ਼ ਨਹੀਂ ਕਦੇ ਵੀ ਕੱਢੀ ਕਦੇ ਵੀ ਆਵਾਜ਼ ਕੱਢੀ ਹੋਵੇ ਡਟ ਕੇ ਸਾਹ ਦਿੱਤਾ ਕਈ ਚਿਹਰੇ ਸਾਡੇ ਅੱਖਾਂ ਦੇ ਵਿੱਚ ਵਟਣ ਜਿਹੜਾ ਸਾਡੇ ਖਲਾਫ ਬੋਲੀ ਜਾਂਦੇ ਨੇ ਅਸੀਂ ਕਦੇ ਵੀ ਕਦੇ ਵੀ ਕਿਤੇ ਆਪਣੇ ਪੰਥ ਦੀ ਕਦੇ ਆਪਣੇ ਕਿਸਾਨੀ ਦੀ ਇੱਕ ਠੋਕ ਕੇ ਗੱਲ ਕਰਦੇ ਆਂ ਲੜਨ ਵਾਲੇ ਲੋਕ ਆ ਜਿਹੜੇ ਜਿਹੜੇ ਅਸੀਂ ਰਾਜ ਕਰਤਾ ਜਿਹੜੇ ਸੜਕਾਂ ਦੇ ਚੌਂ ਨੀ ਆ ਵੀ ਇਹ ਲੋਕ ਪਾੜ ਕੇ ਰਹਿਣ ਬੜੀ ਸੰਗ ਇੱਕ ਦੂਸਰੇ ਬੁਰਤ ਬੋਲਣ 11 ਬੰਦੇ ਨੇ ਪੂਰੇ ਪੰਜਾਬ ਦੇ ਵਿੱਚ ਆਨ ਨਾਲ ਸੁਣ ਲੋ ਜਿੰਨਾਂ ਕੋਲੇ ਸਿਕਿਉਰਟੀਆਂ ਨੇ ਜਿਨ੍ਹਾਂ ਨੇ ਦਾੜੀਆਂ ਰੱਖੀਆਂ ਹੋਈਆਂ ਨੇ ਗਿਆ ਜੇ ਜਿਨ੍ਹਾਂ ਦੇ ਪੱਗਾਂ ਬੰਨਿਆ ਹੋਣੇ ਸਿਰ ਤੇ 11 ਬੰਦੇ ਨੇ ਪੰਜਾਬ ਦੇ ਵਿੱਚ ਉਹਨਾਂ ਦਾ ਕੰਮ ਕੁਛ ਨਹੀਂ ਘਰੇ ਬੈਠ ਕੇ ਸੋਸ਼ਲ ਮੀਡੀਆ ਤੇ ਸਿੱਖਾਂ ਦੇ ਸਭ ਤੋਂ ਵੱਧ ਖਿਲਾਫ ਬੋਲਣਾ 11-12 ਬੰਦੇ ਨੇਗੇ ਕੋਰੋਨਾ ਕੋਲੇ ਕੋਈ ਕੰਮ ਨਹੀਂ ਹੈਗਾ ਉਹਨਾਂ ਦੇ ਬੰਦੇ ਪਾਲੇ ਹੋਣ ਕਿਸੇ ਉਹਨਾਂ ਦੀ ਪਛਾਣ ਨਹੀਂ ਕਰਦੇ ਇਸ ਕਰਕੇ ਅੱਜ ਇੱਕ ਦਾ ਪਰਨ ਕਰੋ ਵੀ ਜਿਹੜਾ ਵੀ ਕੋਈ ਪੰਜਾਬ ਦੀ ਗੱਲ ਕਰਦਾ ਉਹਦੇ ਬੁਰਦ ਬੋਲਣਾ ਇੱਕ ਤਾਂ ਤੁਸੀਂ ਪਹਿਲਾਂ ਬੰਦ ਕਰ ਦਿਓ ਪਛਾਣ ਆਉਣੀ ਸ਼ੁਰੂ ਹੋ ਜਾਂਦੀ ਹੈ ਐਵੇਂ ਨਹੀਂ ਜ਼ਿਲ੍ਹਾ ਲੈ ਵਿੱਚ ਜਿਹੜੇ ਜਿਹੜੇ ਬੰਦੇ ਜ਼ਿਲ੍ਹਿਆਂ ਦੇ ਪਰਚੇ ਪੈਂਦੇ ਸਰਕਾਰਾਂ ਦੇ ਜਿਹੜੇ ਪਰਚੇ ਪੈਂਦੇ ਜਿਹੜੇ ਬੰਦੇ ਜ਼ਿਲ੍ਹਾ ਕੱਟਿਆ ਜਿਹੜੇ ਬੰਦੇ ਦਾ ਛੱਦ ਟਾਇਆ ਤੁਸੀਂ ਉਹਨਾਂ ਦੇ ਬੁਰਦ ਬੋਲਣ ਲੱਗ ਜਾਨੇ ਬਾਈ ਇਹ ਪਛਾਣ ਕਰ ਲਿਓ ਤੇ ਜਿੰਮੇ ਤੁਸੀਂ ਇਹ ਚੀਜ਼ ਪਛਾਣ ਕੇ ਇਕੱਠੇ ਹੋਗੇ ਤਾਂ ਸਾਰੇ ਸਾਰੇ ਜਿਹੜੇ ਪੰਜਾਬ ਦੇ ਸਾਰੇ ਮਸਲੇ ਹੱਲ ਹੋ ਜਾਣਗੇ ਦੁਨੀਆ ਦੀ ਸਭ ਤੋਂ ਜੰਝਾਰੂ ਕੌਮ ਆ ਲੜਨ ਵਾਲੇ ਬੰਦੇ ਆਪਾਂ ਇਹ ਪਛਾਣ ਕਰਕੇ ਆਉਣ ਵਾਲੇ ਦਿਨਾਂ ਵਿੱਚ ਅਜਾਹ ਕੋਈ ਜਿਹੜਾ ਐਲਾਨ ਹੋਵੇ ਨਾ ਬਾਲਾ ਕੋਈ ਲੰਮਾ ਸਮਾਂ ਨਹੀਂ ਲੈਂਦਾ ਵੀ ਜਿਹੜਾ ਆਪਾਂ ਕਿ ਸਰਕਾਰ ਨੂੰ ਕਿਵੇਂ ਘੇੜ ਸਕਦੇ ਆ ਸਰਕਾਰ ਨੂੰ ਘੇਰੋ ਤੇ ਬਣਾ ਕੋਈ ਮਸਲਾ ਹੱਲ ਨਹੀਂ ਹੁੰਦਾ ਜਿੰਨਾ ਟਾਂ ਮਰਜੀ ਬੈਠੇ ਰਹੋ ਇਹੀ ਕੋਈ ਤਾਕੜਾ ਪ੍ਰੋਗਰਾਮ ਲੀਕ ਕੇ ਚੱਲੀਏ ਜਿਹੜੇ ਸਾਡੇ ਭਰਾਵਾਂ ਨੂੰ ਪੰਜਾਬ ਵਿੱਚ ਜਲਦੀ ਤੋਂ ਜਲਦੀ ਇੱਥੇ ਲਿਆਤਾ ਜਾਵੇ ਤੇ ਹੁਣ ਜੇ ਗੱਲ ਇਹੀ ਹੈ ਕਿ ਜੋ ਹੁਣ ਸਾਡੇ ਤੇ ਉੱਥੇ ਸੀ ਬੈਠੇ ਆ ਸਾਡਾ ਉੱਥੇ ਵੀ ਪੂਰਾ ਹੀ ਡੱਟ ਕੇ ਪਹਰਾ ਦੇ ਰਹੇ ਆ ਮੈਂ 13 ਤਰੀਕ ਨੂੰ ਜੇਲ੍ਹ ਦੇ ਵਿੱਚੋਂ ਆਇਆ 14 ਤਰੀਕ ਤੋਂ ਬਾਅਦ ਹਸਪਤਾਲ ਦੇ ਵਿੱਚ ਡੱਟ ਕੇ ਹਰ ਇੱਕ ਮੁੱਦਰਮ ਮੋਰਚੇ ਦੇ ਪਹਰਾ ਦੇ ਰਹੇ ਆ ਆਉਣ ਵਾਲੇ ਸਮੇਂ ਦੇ ਵਿੱਚ ਐਵੇਂ ਇੱਧਰ ਵੀ ਅਸੀਂ ਹਾਜ਼ਰੀਆਂ ਲਵਾਉਂਦੇ ਰਹਿਾਂਗੇ ਤੇ ਪਰ ਜਿਹੜਾ ਅਸੀਂ ਸਰਕਾਰ ਤੇ ਕੋਈ ਦਬਾਅ ਬਣਾਈਏ ਲਿਆਉਣ ਨੂੰ ਕੋਈ ਬਾਲੀ ਵੱਡੀ ਗੱਲ ਨਹੀਂ ਮੁੱਖ ਮੰਤਰੀ ਨੂੰ ਕੋਈ ਛੱਡਣਾ ਬਾਲੀ ਵੱਡੀ ਗੱਲ ਨਹੀਂ ਹੈਗੀ ਪਰ ਤੁਸੀਂ ਇਕੱਠੇ ਵੀ ਹੋਏ ਹਜੇ ਇਕੱਠੇ ਹੋ ਕੇ ਆਪਣੀ ਚੰਗੀ ਤਰ੍ਹਾਂ ਆਵਾਜ਼ ਬੁਲੰਦ ਨਹੀਂ ਕਰੀ ਹਜੇ ਦੇਖ ਰਹੇ ਹੋ ਪੋਲਿਟੀਕਲ ਬੰਦੇ ਨੇ ਜਿੰਨੇ ਵੀ ਜਿੰਨੇ ਵੀ ਆਪਣੇ ਪੰਥਿਕ ਆਉਣ ਵਾਲੇ ਉਹ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਜੇ ਇਹ ਨੌਜਵਾਨ ਬਾਹਰ ਆਉਣਗੇ ਅੱਗੇ ਪੰਜਾਬ ਦੀ ਉਹਨਾਂ ਨੇ ਗੱਲ ਕਰਨੀ ਹੈ ਵੀ ਸਾਨੂੰ ਪੁੱਛਣਾ ਕਿਹਨੇ ਆ ਲੜਾਈ ਜਿਹੜੀ ਚੌਧਰ ਦਾ ਤੇ ਲੜਾਈ ਜਿਹੜੀ ਕੁਰਸੀ ਦਾ ਹੈ ਸਭ ਨੂੰ ਪਤਾ ਉਹ ਕਦੇ ਨਹੀਂ ਚਾਹਣਗੇ ਕਿ ਅਸੀਂ ਆਪਣੇ ਨਾਲ ਦੀ ਗੱਲ ਕਰੀਏ ਜਾਂ ਖੋਕ ਕੇ ਗੱਲ ਕਰੀਏ ਹੌਣ ਦਾ ਮਸਲਾ ਬੜਾ ਜਲਦੀ ਹੱਲ ਹੋ ਸਕਦਾ ਐਨੇ ਕੁ ਥੋੜਾ ਨਾ ਬੇਨਤੀ ਕਰਨੀ ਸੀਗਾ ਜਿੱਥੇ ਵੀ ਤੁਸੀਂ ਸਾਡੀ ਅਸੀਂ ਸਾਡਾ ਲੱਖਾਂ ਭਰਾ ਬੱਠਾ ਦੀ ਜਿੰਨੇ ਵੀ ਨੌਜਵਾਨ ਆਏ ਹੋ ਜਿੱਥੇ ਵੀ ਤੁਸੀਂ ਸਾਡੀ ਡਿਊਟੀ ਲਾਓਗੇ ਅਸੀਂ ਉੱਥੇ ਆਪਣੀ ਹਾਜ਼ਰੀ ਤਨ ਦੇਣਾ ਨਿਭਾਵਾਂਗੇ ਤੇ ਅਸੀਂ ਉਮੀਦ ਕਰਦੇ ਹਾਂ ਸਰਕਾਰ ਨੂੰ ਉਮੀਦ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ ਕਹਿੰਦੇ ਆ ਵੀ ਇਹਦਾ ਜਲਦੀ ਤੋਂ ਜਲਦੀ ਮਸਲਾ ਹੱਲ ਕੱਢਿਆ ਜਾਵੇ ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਨਤੀਜੇ ਬੜੇ ਮਾੜੇ ਭੁਖਤਨੇ ਪਹਿਣਗੇ ਬੜਿਆ ਮਾੜਾ ਸਮਾ ਦੇਖਣਾ ਪੈਣਾ ਤੁਹਾਨੂੰ ਫੇਰ ਨਾ ਤੁਸੀਂ ਕਿਹੋ ਵੀ ਇਹ ਪੰਜਾਬ ਦੇ ਲੋਕ ਜਿਵੇਂ ਪਹਿਲਾਂ ਕਿਹਾ ਸੀਗਾ ਪਹਿਲਾਂ ਵੀ ਤੁਸੀਂ ਕਹਿੰਦੇ ਸੀ ਬਾਜ਼ੀਆਂ ਬਾਜ਼ੀਆਂ ਅਸੀਂ ਆਪਣੀ ਗੱਲ ਕਰਦੇ ਆ ਆਪਣੇ ਲੋਕਾਂ ਨੂੰ ਬਚਾਉਣ ਦੀ ਗੱਲ ਕਰਦੇ ਆ ਸੋਚਿਆ ਸਮਝਿਆ ਸਾਸ਼ਾ ਨੇ ਪੰਜਾਬ ਦੇ ਵਿੱਚ ਨਸ਼ਾ ਜਿਹਦੀ ਸਭ ਤੋਂ ਵੱਧ ਅੰਮ੍ਰਿਤ ਮਾਲ ਨੇ ਗੱਲ ਕੀਤੀ ਦੂਜੀ ਆ ਸਭ ਤੋਂ ਵੱਡੀ ਸਮੱਸਿਆ ਪੰਜਾਬ ਦੀ ਪ੍ਰਵਾਸ ਮੈਂ ਡੱਟ ਕੇ ਮੱਥਾ ਆ ਇਮੀਗ੍ਰੇਸ਼ਨ ਆ ਚੱਲੀ ਜਾਂਦੇ ਨੇ ਇੱਥੇ ਜਾਲਟਾਂ ਦੇ ਪ੍ਰਚਨ ਆ ਆ ਜਿਹੜੇ ਸਰਕਾਰਾਂ ਕਰ ਰਹੇ ਨੇ ਇੱਥੇ ਇਹਨਾਂ ਨੇ ਸੋਚੀ ਸਮਝਿਆ ਸਾਸ਼ਾ ਨੇ ਕਿ ਕਿਵੇਂ ਪੰਜਾਬ ਨੂੰ ਬਰਬਾਦ ਕਰਨਾ ਤੇ ਕਿਵੇਂ ਪੰਜਾਬ ਦੇ ਨੌਜਵਾਨਾਂ ਨੂੰ ਬਾਹਰ ਧੱਕਣਾ ਮੈਂ ਉਹਦੇ ਨਾਲ ਡੱਟ ਕੇ ਮੁਕਾਬਲਾ ਕੀਤਾ ਇਹ ਮਾਫੀਆ ਨਾਲ ਡੱਟ ਕੇ ਮੁਕਾਬਲਾ ਕੀਤਾ ਇਹਨਾਂ ਦਾ ਅੱਜ ਜਿਹੜਾ ਤੁਸੀਂ ਦੇਖ ਲਓ ਕਿ ਇਹ ਮਾਫੀਆ ਸਿੱਧਾ ਵੀ ਹੋ ਗਿਆ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਸਿੱ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਜੇ ਕੋਈ ਤੁਹਾਡੇ ਭਰਾ ਤੋਂ ਕੋਈ ਉੱਚ ਨੀਵਾ ਸ਼ਬਦ ਕਿਹਾ ਹੋ ਕਿਹਾ ਗਿਆ ਹੋਵੇ ਤਾਂ ਮੈਂ ਮਾਫੀ ਚਾਹੁੰਦਾ ਕਿਉਂਕਿ ਮੈਂ ਸਰਕਾਰ ਨੂੰ